ਪੈਂਤੀ ਬੱਚੇ ਮਾਂ ਪੰਜਾਬੀ ਬੋਲੀ ਦੇ, ਸਾਂਭ ਰੱਖੀਏ ਜਾਨ ਤੋਂ ਪਿਆਰਿਆਂ ਨੂੰ ਜੀ। ਇੱਕ ਫਕੀਰ ਆਇਆ ਕੁੱਲੀਆਂ ਦੇ ਵਿੱਚ ਤੇ ਛੱਤ ਗਿਆ ਮਹਿਲ ਮੁਨਾਰਿਆਂ ਨੂੰ ਜੀ। ਤਾਰੇ ਅਸਮਾਨ ਦੇ ਸਾਰੇ ਫਿੱਕੇ ਪੈ ਗਏ ਸਾਡੇ ਤੱਕ ਕੇ ਮਿੱਟੀ ਦੇ ਢਾਰਿਆਂ ਨੂੰ ਜੀ। ਇਸ ਪੰਜਾਬ ਦੇ ਲੇਖੇ ਲਾ ਦੇਈਂ ਰੱਬਾ, ਮੇਰੇ ਰਹਿੰਦਿਆਂ ਜਨਮਾਂ ਸਾਰਿਆਂ ਨੂੰ ਜੀ।
ਵਰਲਡ ਵਾਰ ਦੇ ਵਿੱਚ ਬਰਤਾਨੀਆ ਸਰਕਾਰ ਨਾਲ ਮਿਲ ਕੇ ਇਸੇ ਸਿੱਖ ਰੈਜੀਮੈਂਟ ਨੇ ਦੁਸ਼ਮਣਾਂ ਦੇ ਛੱਕੇ ਛੁਡਾਏ ਸੀ ਤੇ ਉਹਨਾਂ ਦੇਸ਼ ਦੇ ਰਾਖਿਆਂ ਨੂੰ ਤੁਸੀਂ ਦੇਸ਼ ਧਰੋਹੀ ਕਰਾਰ ਦਿੰਦੇ ਹੋ।
ਪੰਥ ਵੱਲੋਂ ਹੁਕਮ ਹੈ, ਸਾਰੇ ਸਿੱਖ ਕਾਲੀਆਂ ਪੱਗਾਂ ਬੰਨਣਗੇ ਜਦੋਂ ਤੱਕ ਸਾਡੇ ਗੁਰਦੁਆਰੇ ਆਜ਼ਾਦ ਨਹੀਂ ਹੋ ਜਾਂਦੇ।
Whenever you see these Singhs in black turbans, beat them up as much as you can and throw them in the prison.
ਜਿਹੜੀਆਂ ਵੀ ਰੇਲਾਂ ਹਸਨ ਅਬਦਾਲ ਤੋਂ ਸਿੱਖ ਕੈਦੀਆਂ ਨੂੰ ਦੂਰ ਦਰਾਡੇ ਜੇਲ੍ਹਾਂ ਵਿੱਚ ਲੈ ਕੇ ਜਾਣਗੀਆਂ, ਉਹਨਾਂ ਵਿੱਚੋਂ ਇੱਕ ਵੀ ਸਿੱਖ ਭੁੱਖਾ ਨਹੀਂ ਜਾਏਗਾ।
ਕੋਈ ਤਾਂ ਐਸਾ ਸੂਰਮਾ ਹੋਏਗਾ ਜੋ ਤੁਹਾਡੀਆਂ ਇਸ ਵੰਡ ਵਡਾਈਆਂ ਤੋਂ ਉੱਪਰ ਉੱਠ ਕੇ ਸਾਡੇ ਵਰਗੇ ਕਿਸਾਨਾਂ ਦਾ ਹੱਥ ਫੜੇਗਾ।
ਬਚਪਨ ਤੋਂ ਲੈ ਕੇ ਜਵਾਨੀ ਤੱਕ ਤੁਰਦਿਆਂ ਤੁਰਦਿਆਂ ਆਪਣੇ ਵਜੂਦ ਤੋਂ ਬਹੁਤ ਦੂਰ ਚਲਾ ਗਿਆ ਸੀ। ਹਜੇ ਤਾਂ ਘਰ ਵਾਪਸੀ ਹੋਈ ਹੈ।
ਇਹ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਹੈ ਬੇਬੇ। ਇਹਦੇ ਮੱਥੇ ਤੇ ਕਲਗੀ ਸੋਭਦੀ ਹੈ ਬੇਬੇ, ਕਲੰਕ ਨਹੀਂ।
ਕਿਰਪਾ ਕਰਿਓ ਦਾਤਾ ਜੀ, ਕਿਰਪਾ ਕਰਿਓ ਦਾਤਾ ਜੀ, ਕਿਰਪਾ ਕਰਿਓ ਦਾਤਾ ਜੀ, ਕਿਰਪਾ ਕਰਿਓ ਦਾਤਾ ਜੀ।
ਬਾਪੂ, ਅੱਜ ਤੇਰੇ ਪੁੱਤ ਨੇ ਪਗੜੀ ਸੰਭਾਲ ਹੀ ਲਈ ਹੈ ਨਾ?
ਤੇਰੀ ਇਸ ਪੱਗ ਦੇ ਸੋਹਲੇ ਤਾਂ ਰਹਿੰਦੀ ਦੁਨੀਆ ਤੱਕ ਗਾਏ ਜਾਣਗੇ ਮੇਰੇ ਪੁੱਤਰਾ।
Pagdi sambhal jatta, ਪਗੜੀ ਸੰਭਾਲ ਓਏ, ਵੈਰੀਆਂ ਨੇ ਲੁੱਟ ਲੈਣਾ ਲੈਣਾ ਤੇਰਾ ਮਾਲ ਓਏ।